ਮੇਰਾ ਨਾਂ ਜਸਪਾਲ ਕੌਰ ਹੈ ਜੀ।
ਕੀ ਕੱਲ ਹੋਇਆ ਕੀ ਸੀਗਾ ਜੀ ਤੁਹਾਡੇ ਨਾਲ?
ਮੈਂ ਕੱਲ੍ਹ ਗਈ ਸੀ, ਉਹ ਬੱਚਿਆਂ ਦੇ ਫਰੂਟ ਲੈਣ ਗਈ ਸੀ ਅਤੇ ਫਰੂਟ ਲੈ ਕੇ ਆਈ ਹਾਂ, ਬਸ ਗਲੀ 'ਚ ਅੰਦਰ ਐਂਟਰ ਕਰਨ ਲੱਗੀ ਹਾਂ, ਪਿੱਛੋਂ ਦੋ ਮੁੰਡੇ ਆਏ ਆ, ਉਹਨਾਂ ਇੱਕਦਮ ਹੀ ਪਰਸ ਖਿੱਚਿਆ ਮੇਰਾ।
ਅੱਛਾ ਜੀ।
ਮੈਂ ਚਿਰਲਾਉਂਦੀ ਰਹੀ ਹਾਂ, ਬਸ ਮੇਰੇ ਸਾਹਮਣੇ ਨਿਕਲ ਕੇ ਗਏ ਆ, ਦੂਰ ਤੱਕ ਮੈਂ ਦੇਖਦੀ ਰਹੀ ਹਾਂ, ਉਹ ਨਿਕਲ ਗਏ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਦੁਪਹਿਰੇ?
ਸਾਢੇ ਕੁ ਬਾਰਾਂ ਵਜੇ ਦਾ।
ਅੱਛਾ ਜੀ, ਤੇ ਪਰਸ ਦੇ ਵਿੱਚ ਕੀ ਕੀ ਸੀਗਾ?
ਪਰਸ ਵਿੱਚ ਮੇਰਾ ਤਿੰਨ ਹਜ਼ਾਰ ਰੁਪਈਆ ਸੀ, ਮੋਬਾਈਲ ਸੀ, ਮੇਨ ਮੇਰੀ ਡੈਰੀ ਸੀ, ਸਾਰੇ ਮੇਰੇ ਰਿਸ਼ਤੇਦਾਰਾਂ ਦੇ ਸਭ ਦੇ ਮੇਰੇ ਫੋਨ ਨੰਬਰ ਵਗੈਰਾ ਸਭ ਕੁਝ ਉਹਦੇ ਸੀ।
ਅੱਛਾ ਜੀ, ਤੇ ਪਰਸ ਤੁਸੀਂ ਅਹ, ਕਿਹੜਾ ਸੀ, ਕਿਹੜੇ ਰੰਗ ਦਾ, ਕਲਰ ਦਾ ਪਰਸ ਸੀ?
ਪਿੰਕ ਜਿਹੇ ਰੰਗ ਦਾ ਸੀ ਪਰਸ ਮੇਰਾ।
ਅੱਛਾ ਜੀ।
ਪਿੰਕ ਜਿਹੇ ਰੰਗ ਦਾ ਪਰਸ ਸੀ, ਵਿੱਚ ਤਿੰਨ ਹਜ਼ਾਰ ਰੁਪਈਆ ਸੀ।
ਕੋਈ ਤੁਸੀਂ ਅਹ, ਦੇਖਿਆ ਮੈਂ ਸੀਸੀਟੀਵੀ, ਤੁਸੀਂ ਮੁੰਡਿਆਂ ਦੇ ਪਿੱਛੇ ਵੀ ਭੱਜੇ ਹੋ, ਰੌਲਾ ਵੀ ਪਾਇਆ ਤੁਸੀਂ।
ਹਾਂਜੀ, ਰੌਲਾ ਵੀ ਪਾਇਆ, ਮੈਂ ਚਿਰਲਾਉਂਦੀ ਰਹੀ, ਕਾਫੀ ਦੂਰ ਤੱਕ ਮੈਂ ਜਾਂਦੀ ਰਹੀ, ਕਿਸੇ ਨੇ ਨਹੀਂ ਫੜਿਆ।
ਅੱਛਾ ਜੀ।
ਬਸ ਬਾਅਦ ਵਿੱਚ ਉਹ ਨਿਕਲ ਗਏ, ਮ ਬਾਈਕ 'ਤੇ ਸੀ ਦੋਨੋਂ ਮੁੰਡੇ।
ਅੱਛਾ ਜੀ, ਕਿੰਨੇ ਮੁੰਡੇ ਸੀਗੇ ਜੀ?
ਦੋ ਮੁੰਡੇ ਸੀ।
ਕੋਈ ਨੰਬਰ ਦੇਖਿਆ ਤੁਸੀਂ, ਨੰਬਰ ਪਲੇਟ ਕੁਝ ਪੜ੍ਹਿਆ?
ਨਹੀਂ, ਮੈਂ ਨੰਬਰ ਨਹੀਂ ਦੇਖਿਆ, ਮੈਂ ਘਬਰਾ ਗਈ ਇੱਕਦਮ। ਘਬਰਾਉਣ ਦੇ ਨਾਲ ਮੇਰੇ ਗੁਆਂਢੀਆਂ ਨੇ ਫਿਰ ਉਹ ਮੈਨੂੰ ਲੈ ਗਏ ਉੱਥੇ, ਪਾਣੀ ਪੂਣੀ ਪਿਲਾਇਆ, ਫਿਰ ਉਹਨਾਂ ਨੇ ਪੁਲਿਸ ਵਗੈਰਾ ਨੂੰ ਫੋਨ ਫਾਨ ਕੀਤਾ, ਪੁਲਿਸ ਉਸੇ ਵੇਲੇ ਆ ਗਈ। ਐਸ ਐਸ ਪੀ ਵੀ ਇਸ ਵੱਡੇ ਆਏ, ਕਾਫੀ ਬੰਦੇ ਆਏ, ਮਤਲਬ ਪੱਚੀ ਤੀਹ ਬੰਦੇ ਪੁਲਿਸ ਵਾਲੇ ਆ ਗਏ ਉਹਨਾਂ ਸਾਰੇ।
ਤੇ ਪਹਿਲੇ ਵੀ ਕਦੀ ਵਾਰਦਾਤ ਹੋਈ ਇਸ ਗਲੀ ਦੇ ਵਿੱਚ ਜਾਂ ਕਿਸੇ?
ਗਲੀ 'ਚ ਤਾਂ ਵਾਰਦਾਤਾਂ ਹੋਈਆਂ, ਦੋ ਤਿੰਨ ਹੋਈਆਂ।
ਅੱਛਾ ਜੀ, ਉਹ ਕੀ ਵਾਰਦਾਤਾਂ ਹੋਈਆਂ ਸੀ?
ਉਹ ਵਾਰਦਾਤ ਚੈਨੀ ਇੱਕ ਲੇਡੀ ਦੀ ਲੱਥੀ ਸੀ ਅਤੇ ਦੋ ਇਸ ਗਲੀ 'ਚ ਵੀ ਇੱਕ ਜਨਾਨੀ ਦੀ ਚੈਨੀ ਲੱਥੀ ਸੀ।
ਅੱਛਾ ਜੀ। ਅੱਛਾ, ਕਿੰਨੇ ਕੁ ਟਾਈਮ ਪਹਿਲੇ ਦੀ ਗੱਲ ਹੈ ਇਹ?
ਇਹ ਪਹਿਲੇ ਤਾਂ ਹੋ ਗਿਆ ਪੰਜ ਛੇ ਸਾਲ ਪਹਿਲਾਂ।
ਅੱਛਾ ਜੀ, ਤੇ ਕਿਹੜਾ ਥਾਣਾ ਕਿਹੜਾ ਪੈਂਦਾ ਜੀ, ਪਤਾ ਤੁਹਾਨੂੰ?
ਹਾਂ, ਸਾਨੂੰ ਹੈਬੋਵਾਲ ਪੈਂਦਾ ਚੌਂਕੀ, ਹੈਬੋ ਜਗਤਪੁਰੀ ਚੌਂਕੀ ਪੈਂਦੀ ਹੈ।
ਅੱਛਾ ਜੀ, ਥਾਣਾ ਅ, ਜਗਤਪੁਰੀ ਚੌਂਕੀ। ਅੱਛਾ ਜੀ, ਤੇ ਕੰਪਲੇਂਟ ਲਿਖਾਈ ਤੁਸੀਂ?
ਕੰਪਲੇਂਟ ਲਿਖਾਈ ਹੈ, ਪੁਲਿਸ ਕੱਲ੍ਹ ਸਾਰੀ ਇਨਕੁਆਇਰੀ ਕਰ ਗਏ ਨੇ, ਸਭ ਕੁਛ ਬਿਆਨ ਵਗੈਰਾ ਲੈ ਗਏ ਸੀਗੇ, ਸਾਰਾ ਕੁਝ ਕਰ ਗਏ ਨੇ।
ਅੱਛਾ ਜੀ। ਅੱਛਾ ਜੀ। ਤੁਹਾਡੀ ਕਿੰਨੀ ਏਜ ਕਿੰਨੀ ਹੈ ਤੁਹਾਡੀ?
ਮੇਰੀ ਸੱਠ ਸਾਲ ਦੀ।
ਸੱਠ ਸਾਲ ਦੀ। ਤੁਹਾਡੇ ਨਾਲ ਤੁਸੀਂ ਇਕੱਲੇ ਹੀ ਸੀਗੇ ਜਾਂ ਕੋਈ ਹੋਰ ਸੀ?
ਮੈਂ ਇਕੱਲੀ ਸੀ।
ਅੱਛਾ ਜੀ, ਤੇ ਜਿਹੜੇ ਬਾਈਕ ਤੇ ਮੁੰਡੇ ਆਏ ਆ, ਉਹ ਮੋਨੇ ਸੀ, ਸਰਦਾਰ ਸੀ?
ਹਾਂ, ਮਨ ਮੋਨੇ ਸੀਗੇ।
ਅੱਛਾ ਜੀ।
ਪ੍ਰਵਾਸੀ ਜੀ, ਉਹਨਾਂ ਦੀ ਫੋਟੋਆਂ ਵੀ ਐਨ ਕਲੀਅਰ ਆਈਆਂ ਨੇ ਕਾਫੀ।
ਫੇਸ ਤਾਂ ਨਹੀਂ ਢੱਕੇ ਹੋਏ ਸੀ ਉਹਨਾਂ ਦੇ, ਮੁੰਡਿਆਂ ਦੇ?
ਨਹੀਂ ਨਹੀਂ ਨਹੀਂ, ਬਿਲਕੁਲ ਨੰਗੇ ਫੇਸ। ਅਸੀਂ ਸੀ ਸੀ ਕੈਮਰੇ ਦੇ ਵਿੱਚ ਵੀ ਸਾਰੀਆਂ ਫੋਟੋਆਂ ਕਲੀਅਰ ਆਈਆਂ।
ਅੱਛਾ ਜੀ, ਤੇ ਤੁਹਾਡੇ ਕੋਲ ਪਹਿਲਾਂ ਵੀ ਉਹ ਲੰਘੇ ਆ, ਤੁਸੀਂ ਧਿਆਨ ਦਿੱਤਾ ਕਿ ਯਕਦਮ ਹੀ ਤੁਹਾਡੇ ਵੱਲ?
ਮੈਂ ਨਹੀਂ ਧਿਆਨ ਦਿੱਤਾ, ਮੈਂ ਅੱਗੇ ਆ ਰਹੀ ਸੀ ਸਿੱਧੇ ਹੀ। ਮੇਰੇ ਕੋਲ ਦੋ ਲੇਡੀ ਖੜ੍ਹੀਆਂ ਸੀ, ਉਹਨਾਂ ਨਾਲ ਮੈਂ ਗੱਲਬਾਤ ਕੀਤੀ, ਰਾਮ ਰਾਮ ਕੀਤੀ, ਉਸ ਤੋਂ ਬਾਅਦ ਅੱਗੇ ਆਈ ਹਾਂ।
ਅੱਛਾ,
ਇਹ ਪਤਾ ਨਹੀਂ ਮੈਂ ਗਲੀ 'ਚ ਮੁੜਨ ਲੱਗੀ ਹਾਂ, ਬਸ ਪਿੱਛੋਂ ਹੀ ਮੇਰੇ ਆ ਪਰਸ ਨੂੰ ਹੀ ਹੱਥ ਪਾਇਆ।
ਮਤਲਬ ਤੁਹਾਡੇ ਪਰਸ ਨੂੰ ਹੀ ਹੱਥ ਪਾਇਆ ਉਹਨਾਂ ਨੇ।
ਮੇਰਾ ਨਾਂ ਜਸਪਾਲ ਕੌਰ ਹੈ ਜੀ।
ਕੀ ਕੱਲ ਹੋਇਆ ਕੀ ਸੀਗਾ ਜੀ ਤੁਹਾਡੇ ਨਾਲ?
ਮੈਂ ਕੱਲ੍ਹ ਗਈ ਸੀ, ਉਹ ਬੱਚਿਆਂ ਦੇ ਫਰੂਟ ਲੈਣ ਗਈ ਸੀ ਅਤੇ ਫਰੂਟ ਲੈ ਕੇ ਆਈ ਹਾਂ, ਬਸ ਗਲੀ 'ਚ ਅੰਦਰ ਐਂਟਰ ਕਰਨ ਲੱਗੀ ਹਾਂ, ਪਿੱਛੋਂ ਦੋ ਮੁੰਡੇ ਆਏ ਆ, ਉਹਨਾਂ ਇੱਕਦਮ ਹੀ ਪਰਸ ਖਿੱਚਿਆ ਮੇਰਾ।
ਅੱਛਾ ਜੀ।
ਮੈਂ ਚਿਰਲਾਉਂਦੀ ਰਹੀ ਹਾਂ, ਬਸ ਮੇਰੇ ਸਾਹਮਣੇ ਨਿਕਲ ਕੇ ਗਏ ਆ, ਦੂਰ ਤੱਕ ਮੈਂ ਦੇਖਦੀ ਰਹੀ ਹਾਂ, ਉਹ ਨਿਕਲ ਗਏ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਦੁਪਹਿਰੇ?
ਸਾਢੇ ਕੁ ਬਾਰਾਂ ਵਜੇ ਦਾ।
ਅੱਛਾ ਜੀ, ਤੇ ਪਰਸ ਦੇ ਵਿੱਚ ਕੀ ਕੀ ਸੀਗਾ?
ਪਰਸ ਵਿੱਚ ਮੇਰਾ ਤਿੰਨ ਹਜ਼ਾਰ ਰੁਪਈਆ ਸੀ, ਮੋਬਾਈਲ ਸੀ, ਮੇਨ ਮੇਰੀ ਡੈਰੀ ਸੀ, ਸਾਰੇ ਮੇਰੇ ਰਿਸ਼ਤੇਦਾਰਾਂ ਦੇ, ਸਭ ਦੇ ਮੇਰੇ ਫੋਨ ਨੰਬਰ ਵਗੈਰਾ ਸਭ ਕੁਝ ਉਹਦੇ ਸੀ।
ਅੱਛਾ ਜੀ, ਤੇ ਪਰਸ ਤੁਸੀਂ ਅਹ, ਕਿਹੜਾ ਸੀ, ਕਿਹੜੇ ਰੰਗ ਦਾ, ਕਲਰ ਦਾ ਪਰਸ ਸੀ?
ਪਿੰਕ ਜਿਹੇ ਰੰਗ ਦਾ ਸੀ ਪਰਸ ਮੇਰਾ।
ਅੱਛਾ ਜੀ।
ਪਿੰਕ ਜਿਹੇ ਰੰਗ ਦਾ ਪਰਸ ਸੀ, ਵਿੱਚ ਤਿੰਨ ਹਜ਼ਾਰ ਰੁਪਈਆ ਸੀ।
ਕੋਈ ਤੁਸੀਂ ਅਹ, ਦੇਖਿਆ ਮੈਂ ਸੀਸੀਟੀਵੀ 'ਚ ਵੀ ਮੁੰਡਿਆਂ ਦੇ ਪਿੱਛੇ ਵੀ ਭੱਜੇ ਹੋ, ਰੌਲਾ ਵੀ ਪਾਇਆ ਤੁਸੀਂ।
ਹਾਂਜੀ, ਰੌਲਾ ਵੀ ਪਾਇਆ, ਮੈਂ ਚਿੱਲਾਂਦੀ ਰਹੀ, ਕਾਫੀ ਦੂਰ ਤੱਕ ਮੈਂ ਜਾਂਦੀ ਰਹੀ।
ਅੱਛਾ ਜੀ।
ਕਿਸੇ ਨੇ ਨਹੀਂ ਫੜਿਆ। ਬਸ ਬਾਅਦ ਵਿੱਚ ਉਹ ਨਿਕਲ ਗਏ, ਮ ਬਾਈਕ 'ਤੇ ਸੀ ਦੋਨੋਂ ਮੁੰਡੇ।
ਅੱਛਾ ਜੀ, ਕਿੰਨੇ ਮੁੰਡੇ ਸੀਗੇ ਜੀ?
ਦੋ ਮੁੰਡੇ ਸੀ।
ਕੋਈ ਨੰਬਰ ਦੇਖਿਆ ਤੁਸੀਂ, ਨੰਬਰ ਪਲੇਟ ਕੁਝ ਪੜ੍ਹਿਆ?
ਨਹੀਂ, ਮੈਂ ਨੰਬਰ ਨਹੀਂ ਦੇਖਿਆ। ਮੈਂ ਘਬਰਾ ਗਈ ਇੱਕਦਮ। ਘਬਰਾਉਣ ਦੇ ਨਾਲ ਮੇਰੇ ਗੁਆਂਢੀਆਂ ਨੇ ਫਿਰ ਉਹ ਮੈਨੂੰ ਲੈ ਗਏ ਉੱਥੇ, ਪਾਣੀ ਪੂਣੀ ਪਿਲਾਇਆ। ਫਿਰ ਉਹਨਾਂ ਨੇ ਪੁਲਿਸ ਵਗੈਰਾ ਨੂੰ ਫੋਨ ਫਾਨ ਕੀਤਾ, ਪੁਲਿਸ ਉਸੇ ਵੇਲੇ ਆ ਗਈ। ਐਸ ਐਸ ਪੀ ਵੀ ਇਸ ਵੱਡੇ ਆਏ, ਕਾਫੀ ਬੰਦੇ ਆਏ, ਮਤਲਬ ਪੱਚੀ ਤੀਹ ਬੰਦੇ ਪੁਲਿਸ ਵਾਲੇ ਆ ਗਏ ਉਹਨਾਂ ਸਾਰੇ।
ਤੇ ਪਹਿਲੇ ਵੀ ਕਦੀ ਵਾਰਦਾਤ ਹੋਈ ਇਸ ਗਲੀ ਦੇ ਵਿੱਚ ਜਾਂ ਕਿਸੇ?
ਗਲੀ 'ਚ ਤਾਂ ਵਾਰਦਾਤਾਂ ਹੋਈਆਂ, ਦੋ ਤਿੰਨ ਹੋਈਆਂ।
ਅੱਛਾ ਜੀ, ਉਹ ਕੀ ਵਾਰਦਾਤਾਂ ਹੋਈਆਂ ਸੀ?
ਉਹ ਵਾਰਦਾਤ ਚੈਨੀ ਇੱਕ ਲੇਡੀ ਦੀ ਲੱਥੀ ਸੀ ਅਤੇ ਦੋ ਇਸ ਗਲੀ 'ਚ ਵੀ ਇੱਕ ਜਨਾਨੀ ਦੀ ਚੈਨੀ ਲੱਥੀ ਸੀ।
ਅੱਛਾ ਜੀ। ਅੱਛਾ, ਕਿੰਨੇ ਕੁ ਟਾਈਮ ਪਹਿਲੇ ਦੀ ਗੱਲ ਹੈ ਇਹ?
ਇਹ ਪਹਿਲੇ ਤਾਂ ਹੋ ਗਿਆ ਪੰਜ ਛੇ ਸਾਲ ਪਹਿਲਾਂ।
ਅੱਛਾ ਜੀ, ਤੇ ਕਿਹੜਾ ਥਾਣਾ ਕਿਹੜਾ ਪੈਂਦਾ ਜੀ, ਪਤਾ ਤੁਹਾਨੂੰ?
ਹਾਂ, ਸਾਨੂੰ ਹੈਬੋਵਾਲ ਪੈਂਦਾ ਚੌਂਕੀ।
ਅੱਛਾ ਜੀ, ਥਾਣਾ ਅ, ਜਗਤਪੁਰੀ ਚੌਂਕੀ।
ਹੈਬੋ ਜਗਤਪੁਰੀ ਚੌਂਕੀ ਪੈਂਦੀ ਹੈ।
ਅੱਛਾ ਜੀ, ਤੇ ਕੰਪਲੇਂਟ ਲਿਖਾਈ ਤੁਸੀਂ?
ਕੰਪਲੇਂਟ ਲਿਖਾਈ ਹੈ, ਪੁਲਿਸ ਕੱਲ੍ਹ ਸਾਰੀ ਇਨਕੁਆਇਰੀ ਕਰ ਗਏ ਨੇ।
ਅੱਛਾ ਜੀ।
ਸਭ ਕੁਛ ਬਿਆਨ ਵਗੈਰਾ ਲੈ ਗਏ ਸੀਗੇ।
ਅੱਛਾ ਜੀ।
ਸਾਰਾ ਕੁਛ ਕਰ ਗਏ ਨੇ।
ਤੁਹਾਡੀ ਕਿੰਨੀ ਏਜ ਕਿੰਨੀ ਹੈ ਤੁਹਾਡੀ?
ਮੇਰੀ ਸੱਠ ਸਾਲ ਦੀ।
ਸੱਠ ਸਾਲ ਦੀ। ਤੁਹਾਡੇ ਨਾਲ ਤੁਸੀਂ ਇਕੱਲੇ ਹੀ ਸੀਗੇ ਜਾਂ ਕੋਈ ਹੋਰ ਸੀ?
ਮੈਂ ਇਕੱਲੀ ਸੀ।
ਅੱਛਾ ਜੀ, ਤੇ ਜਿਹੜੇ ਬਾਈਕ ਤੇ ਮੁੰਡੇ ਆਏ ਆ, ਉਹ ਮੋਨੇ ਸੀ, ਸਰਦਾਰ ਸੀ?
ਹਾਂ, ਮਨ ਮੋਨੇ ਸੀਗੇ।
ਅੱਛਾ ਜੀ।
ਪ੍ਰਵਾਸੀ ਜੀ, ਉਹਨਾਂ ਦੀ ਫੋਟੋਆਂ ਵੀ ਐਨ ਕਲੀਅਰ ਆਈਆਂ ਨੇ ਕਾਫੀ।
ਫੇਸ ਤਾਂ ਨਹੀਂ ਢੱਕੇ ਹੋਏ ਸੀ ਉਹਨਾਂ ਦੇ, ਮੁੰਡਿਆਂ ਦੇ?
ਨਹੀਂ ਨਹੀਂ ਨਹੀਂ, ਬਿਲਕੁਲ ਨੰਗੇ ਫੇਸ। ਅਸੀਂ ਸੀ ਸੀ ਕੈਮਰੇ ਦੇ ਵਿੱਚ ਵੀ ਸਾਰੀਆਂ ਫੋਟੋਆਂ ਕਲੀਅਰ ਆਈਆਂ।
ਅੱਛਾ ਜੀ, ਤੇ ਤੁਹਾਡੇ ਕੋਲ ਪਹਿਲਾਂ ਵੀ ਉਹ ਲੰਘੇ ਆ, ਤੁਸੀਂ ਧਿਆਨ ਦਿੱਤਾ ਕਿ ਯਕਦਮ ਹੀ ਤੁਹਾਡੇ ਵੱਲ ਆਏ?
ਮੈਂ ਨਹੀਂ ਧਿਆਨ ਦਿੱਤਾ, ਮੈਂ ਅੱਗੇ ਆ ਰਹੀ ਸੀ ਸਿੱਧੇ ਹੀ। ਮੇਰੇ ਕੋਲ ਦੋ ਲੇਡੀ ਖੜ੍ਹੀਆਂ ਸੀ, ਉਹਨਾਂ ਨਾਲ ਮੈਂ ਗੱਲਬਾਤ ਕੀਤੀ, ਰਾਮ ਰਾਮ ਕੀਤੀ, ਉਸ ਤੋਂ ਬਾਅਦ ਅੱਗੇ ਆਈ ਹਾਂ। ਇਹ ਪਤਾ ਨਹੀਂ ਮੈਂ ਗਲੀ 'ਚ ਮੁੜਨ ਲੱਗੀ ਹਾਂ, ਬਸ ਪਿੱਛੋਂ ਹੀ ਮੇਰੇ ਆ ਪਰਸ ਨੂੰ ਹੀ ਹੱਥ ਪਾਇਆ।
ਮਤਲਬ ਤੁਹਾਡੇ ਪਰਸ ਨੂੰ ਹੀ ਹੱਥ ਪਾਇਆ ਉਹਨਾਂ ਨੇ?